ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਮ ਕੇ ਜਪਈਆ, ਗੁਰਬਾਣੀ ਕੇ ਰਸਈਆ, ਸੰਤ ਜਪਦੇ ਸੀ ਆਪ, ਜਪਾਉਂਦੇ ਪਰਮਾਤਮਾ। ਜਾਤੀਆਂ ਦੇ ਬੰਧਨਾਂ ਰੂਪ ਸੰਗਲਾਂ ਨੂੰ ਤੋੜ ਕੇ ਨਾਮ ਦੇ ਸਰੂਰ ਵਿੱਚ ਪਿਆਰ ਭਰੀ ਆਤਮਾ। ਜਤ ਸਤ ਰੱਖ ਜਿਨ੍ਹਾਂ ਪਤ ਸੀ ਸੰਭਾਲ ਰੱਖੀ, ਕਾਮ ਕ੍ਰੋਧ ਲੋਭ ਮੋਹ ਕੀਤਾ ਜਿਨ੍ਹਾਂ ਖਾਤਮਾ। ਕਰਦੇ ਸੀ ਮਿਹਰ ਸਦਾ ਚੀਮੇ ਜਿਹੇ ਨਿਮਾਣਿਆਂ ਤੇ, ਸੰਤ ਗੁਰਦਿਆਲ ਦਾਸ ਪੂਰਨ ਮਹਾਤਮਾ। ਪਿੰਡ ਝਾਮਪੁਰ ਵਿਖੇ ਧਾਰਮਿਕ ਜੋੜ ਮੇਲਾ ਤਿੰਨ, ਚਾਰ, ਪੰਜ ਫਰਵਰੀ ਦੋ ਹਜ਼ਾਰ ਪੱਚੀ ਮੁਤਾਬਕ ਇੱਕੀ, ਬਾਈ, ਤੇਈ ਮਾਘ, ਦਿਨ ਸੋਮਵਾਰ, ਮੰਗਲਵਾਰ ਅਤੇ ਬੁੱਧਵਾਰ। ਮਹੰਤ ਗੁਰਦਿਆਲ ਦਾਸ ਜੀ ਦੀ ਛਿਆਹਠਵੀਂ ਬਰਸੀ ਅਤੇ ਮਹੰਤ ਗੁਰਚਰਨ ਦਾਸ ਜੀ ਦੀ ਸੈਂਤੀਵੀਂ ਬਰਸੀ ਅਤੇ ਬਾਬਾ ਗੁਰਸ਼ਰਨ ਦਾਸ ਜੀ ਦੀ ਬਰਸੀ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾ ਰਹੀ ਹੈ। ਮਾਨਯੋਗ ਸਾਧ ਸੰਗਤ ਜੀਓ, ਆਪ ਜੀ ਨੂੰ ਭਲੀ ਪ੍ਰਕਾਰ ਪਤਾ ਹੈ ਕਿ ਪਿੰਡ ਝਾਮਪੁਰ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਧਾਰਮਿਕ ਦੀਵਾਨ ਸਜਾਇਆ ਜਾ ਰਿਹਾ ਹੈ, ਜਿਸ ਵਿੱਚ ਰਾਗੀ, ਢਾਡੀ ਜਥੇ ਅਤੇ ਮਹਾਂਪੁਰਸ਼ ਕੀਰਤਨ ਗੁਰੂ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਛਿਆਹਠਵੀਂ ਬਰਸੀ ਦਾ ਜੋੜ ਮੇਲਾ ਇੱਕ ਸੌ ਅੱਠ ਮਹੰਤ ਗੁਰਦਿਆਲ ਦਾਸ ਜੀ ਦੀ ਯਾਦ ਵਿੱਚ ਮਨਾਇਆ ਜਾ ਰਿਹਾ ਹੈ। ਮਹੰਤ ਗੁਰਚਰਨ ਦਾਸ ਜੀ ਦੀ ਸੈਂਤੀਵੀਂ ਬਰਸੀ ਮਨਾਈ ਜਾ ਰਹੀ ਹੈ ਤੇ ਮਹੰਤ ਗੁਰਦਿਆਲ ਦਾਸ ਜੀ ਜੋ ਕਿ ਇੱਕ ਪੂਰਨ ਮਹਾ ਪਰਮ ਸੰਤ, ਸੱਚ ਧਰਮ ਦੇ ਚਮਕਦੇ ਸੂਰਜ, ਉਦਾਸੀਨ ਮੰਡਲ ਦੇ ਰੌਸ਼ਨ ਮਨਾਰੇ ਸਨ। ਹਰਮਨ ਪਿਆਰੇ ਮਹਾਂਪੁਰਸ਼ ਇੱਕ ਸੌ ਤੇਤੀ ਸਾਲ ਦੀ ਉਮਰ ਯਾਤਰਾ ਕਰਕੇ ਉੱਨੀ ਸੌ ਉਣਾਹਠ ਨੂੰ ਮਾਤ ਲੋਕ ਛੱਡ ਕੇ ਪਰਲੋਕ ਜਾ ਬਿਰਾਜੇ ਸਨ। ਮਹੰਤ ਪੁਰਸ਼ੋਤਮ ਦਾਸ ਅੰਮ੍ਰਿਤਸਰ ਸਾਹਿਬ ਵਾਲੇ, ਨਰਾਇਣ ਦਾਸ ਡੇਰੇਦਾਰ ਅਤੇ ਨਗਰ ਨਿਵਾਸੀਆਂ ਵੱਲੋਂ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਦਰਸ਼ਨ ਦਿਓ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਰਸਦਾਂ ਅਤੇ ਤਨ ਮਨ ਨਾਲ ਸੇਵਾ ਕਰਕੇ ਆਪਣਾ ਜੀਵਨ ਸਫਲ ਕਰੋ ਜੀ। ਸਮਾਗਮ ਵਿੱਚ ਰਾਗੀ, ਢਾਡੀ, Kavishri ਜਥੇ ਕਥਾ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਜ਼ਰੂਰੀ ਨੋਟ ਕਰਨ ਵਾਲੀ ਗੱਲ ਇਹ ਹੈ ਕਿ ਸੰਤਾਂ ਵੱਲੋਂ ਬਿਨਾਂ ਬੁਲਾਏ ਜਥੇ ਨੂੰ ਸਟੇਜ ਦੀ ਲੋੜ ਅਨੁਸਾਰ ਸਮਾਂ ਦਿੱਤਾ ਜਾਵੇਗਾ। ਡੇਰੇ ਦੀ ਪਵਿੱਤਰਤਾ ਨੂੰ ਮੁੱਖ ਰੱਖ ਕੇ ਕੋਈ ਵੀ ਸੱਜਣ ਸ਼ਰਾਬ ਪੀ ਕੇ ਨਾ ਆਵੇ। ਦਾਸ ਸੰਗਤ ਸੰਗਤ ਦੇ ਦਾਸ ਹਨ ਸ੍ਰੀ ਨਰਾਇਣ ਦਾਸ ਬਾਬਾ ਜੀ, ਡੇਰੇਦਾਰ, ਪਿੰਡ ਝਾਮਪੁਰ, ਫਤਿਹਗੜ੍ਹ ਸਾਹਿਬ। ਫੋਨ ਨੰਬਰ ਉਹਨਾਂ ਦਾ ਹੈਗਾ ਅਠਾਸੀ ਚਾਰ ਸੌ ਛਿਹੱਤਰ ਤਰਤਾਲੀ ਛੇ ਸੌ ਪੰਜ।